ਪਹਿਲੇ ਸ਼ਿਮਲਾ ਲੈ ਗਿਆ ਤੇ ਉੱਥੇ ਕੋਆਪਰੇਸ਼ਨ ਨਹੀਂ ਕੀਤੀ, ਫਿਰ ਉਸ ਤੋਂ ਬਾਅਦ ਇਹ ਸਾਨੂੰ ਮਜੀਠੇ ਲੈ ਗਿਆ ਤੇ ਮਜੀਠੇ ਵੀ ਕੋਆਪਰੇਸ਼ਨ ਨਹੀਂ ਕੀਤੀ। ਹੁਣ ਅਸੀਂ ਅਦਾਲਤ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ, ਉਹ ਗੋਰਖਪੁਰ ਵੀ ਹੈਗੇ ਨੇ, ਸੋ ਸਾਨੂੰ ਮਜ- ਉੱਥੇ ਵੀ ਲਿਜਾਣਾ ਪੈ ਸਕਦਾ ਹੈ। ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਬਿਕਰਮ ਸਿੰਘ ਮਜੀਠੀਆ ਦੇ ਇੱਕ ਸੈਨਿਕ ਫਾਰਮ ਹਾਊਸ, ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈਗੀ ਹੈ। ਉਹ ਜਿਹੜਾ ਫਾਰਮ ਹਾਊਸ ਸੀਗਾ ਇਹਨਾਂ ਦਾ, ਪਹਿਲਾਂ ਆਕਸ਼ਨ ਵਿੱਚ ਵਿਕ ਗਿਆ ਸੀਗਾ, ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਜ਼ ਕੀਤਾ ਜਦੋਂ ਇਹ ਪਾਵਰ ਵਿੱਚ ਆਏ। ਸੈਨਿਕ ਫਾਰਮ ਜਿਹੜੇ ਸੈਨਿਕ ਫਾਰਮਸ ਹੈਗੇ ਨੇ ਦਿੱਲੀ ਵਿੱਚ, ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ, ਉਹ ਸੈਂਕੜੇ ਕਰੋੜਾਂ 'ਚ ਹੁੰਦੀ ਹੈ। ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ। ਜਦੋਂ ਇਹ ਦੁਬਾਰਾ ਪਾਵਰ 'ਚ ਆਏ ਤੇ ਇਹਨਾਂ ਨੇ ਫਿਰ ਉਹ ਲਿਆ। ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਊਂਡ ਲਿਆ ਸੀਗਾ ਕਿ ਜੀ ਸਾਡਾ ਤੇ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਕਿਹੜੀ ਪ੍ਰਾਪਰਟੀ ਖਰੀਦ ਰਹੇ ਹੈ, ਕਿਹੜੀ ਨਹੀਂ ਖਰੀਦ ਰਹੇ। ਪਰ ਜਦੋਂ ਫਿਰ ਅਸੀਂ ਅਦਾਲਤ ਨੂੰ ਰਿਕਾਰਡਸ ਦਿਖਾਏ ਕਿ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਦਾ ਆਪਣਾ ਰਿਕਾਰਡ ਚੈੱਕ ਕਰੀਏ।